ਮਾਤਾ ਚਰਨ ਕੌਰ ਜੀ ਨੇ ਛੋਟੇ ਸ਼ੁੱਭ ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਕੀਤੀ ਸ਼ੇਅਰ, ਜਿਸ ਨੂੰ ਸ਼ੇਅਰ ਕਰਨ ਤੋਂ ਬਾਅਦ ਮਾਤਾ ਚਰਨ ਕੌਰ ਜੀ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਇਆ।
ਛੋਟੇ ਸ਼ੁੱਭ ਦੀ ਵੀਡੀਓ ਦੇਖਣ ਦੇ ਲਈ ਇਸ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ।
ਮਾਤਾ ਜੀ ਨੇ ਕਿਹਾ ਕਿ ਤੁਹਾਡੀਆਂ ਅਰਦਾਸਾਂ ਦੇ ਨਾਲ ਸਾਡਾ sidhu ਅੱਜ ਫੇਰ ਸਾਡੀ ਹਵੇਲੀ ਦੇ ਵਿੱਚ ਆ ਗਿਆ। ਛੋਟੇ sidhu ਨੂੰ ਇੱਕ ਸਾਲ ਪੂਰਾ ਹੋਣ ਦੇ ਵਿੱਚ ਡੇਢ ਮਹੀਨਾ ਰਹਿ ਗਿਆ। ਤੁਹਾਡੀਆਂ ਅਰਦਾਸਾਂ ਦੇ ਨਾਲ ਇਹ ਸਭ ਹੋਇਆ ਏ, ਅਸੀਂ ਤੁਹਾਡੇ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਮਾਤਾ ਚਰਨ ਕੌਰ ਜੀ ਨੇ ਕਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਛੋਟੇ ਸ਼ੁੱਭ ਦੀ ਸ਼ੇਅਰ ਕੀਤੀ। ਇਹ ਆ ਉਹ ਵੀਡੀਓ। ਮਾਤਾ ਜੀ ਨੇ ਛੋਟੇ ਸ਼ੁੱਭ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ। ਮਾਤਾ ਜੀ ਨੇ ਇਸ ਤੋਂ ਬਾਅਦ ਇੱਕ ਗੱਲ ਹੋਰ ਆਖੀ, ਛੋਟੇ ਸ਼ੁੱਭ ਦੀ ਪ੍ਰਾਈਵੇਸੀ ਦੇ ਲਈ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਹੀ ਘੱਟ ਪੋਸਟਾਂ, ਵੀਡੀਓਜ਼ ਸ਼ੇਅਰ ਕਰਦੇ ਹਾਂ। ਮਾਤਾ ਜੀ ਛੋਟੇ ਸ਼ੁੱਭ ਨੂੰ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦੇ ਨੇ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ ਅਤੇ sidhu family ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।